ਮੇਰਾ ਨਾਮ ਧਰਮਪਾਲ ਹੈ ਜੀ।
ਧਰਮਪਾਲ ਜੀ, ਕਿਹੜੀ ਜਗ੍ਹਾ ਹੈਗੀ ਦੁਕਾਨ ਜਿਹੜੀ ਇਹ ਵਾਲੀ?
ਇਹ ਚਹੇੜੂ 'ਚ ਹੀ ਆ।
ਕੀ ਮਾਮਲਾ ਹੋਇਆ ਸਾਰਾ, ਤੁਹਾਡੇ ਨਾਲ ਲੁੱਟ ਖੁੱਟ ਹੋਈ ਹੈ?
ਮੇਰੇ ਨਾਲ ਜੀ ਪੰਜ ਛੇ ਬੰਦੇ ਆਏ, ਇੱਕ ਕੁੜੀ ਸੀ ਵਿੱਚ, ਮੂੰਹ ਬੰਨੇ ਸਾਰਿਆਂ ਨੇ।
ਅੱਛਾ ਜੀ।
ਹਾਂਜੀ, ਤੇ ਉਹ ਸਭ ਕੁਝ ਲੁੱਟ ਕੇ ਲੈ ਗਏ ਔਰ ਨਾਲੇ ਨੁਕਸਾਨ, ਕੈਮਰੇ ਵੀ ਤੋੜ ਗਏ ਆ, ਕੰਪਿਊਟਰ ਵੀ ਤੋੜ ਗਏ ਆ, ਪੈਸੇ ਵੀ, ਜਿਹੜਾ ਬਟੂਆ ਵੀ ਸਭ ਕੁਝ ਲੈ ਗਏ।
ਕਿੰਨੇ ਵਜੇ ਦਾ ਸਮਾਂ ਸੀ, ਕਿੰਨੇ ਕੁ ਵਜੇ ਦੀ ਗੱਲ ਹੈ?
ਹਾਂਜੀ, ਆਪਣੇ ਪਹਿਲਾਂ 10 ਮਿੰਟ ਪਹਿਲਾਂ ਦੀ ਗੱਲ ਹੈ। ਕਿੰਨਾ ਟਾਈਮ ਹੋਇਆ ਹੁਣ ਦੇਖੋ।
ਹੁਣ ਕਿੰਨਾ ਟਾਈਮ ਹੋਇਆ ਦੇਖੋ।
ਹਾਂਜੀ।
ਅੱਛਾ, 10 ਮਿੰਟ ਪਹਿਲਾਂ ਦੀ ਗੱਲ ਹੈਗੀ ਹੈ।
ਹਾਂਜੀ।
ਤੋ ਇੱਕ ਕੁੜੀ ਸੀ ਤੇ ਹੋਰ ਵਿਅਕਤੀ ਕਿੰਨੇ ਸੀਗੇ?
ਹਾਂਜੀ। ਹਾਂਜੀ।
ਸਾਰਿਆਂ ਨੇ ਮੂੰਹ ਬੰਨੇ ਹੋਏ ਸੀ?
ਸਾਰੇ ਮੂੰਹ ਬੰਨੇ ਸੀ।
ਤੇ ਆਸ-ਪਾਸ ਕੈਮਰਾ ਨਹੀਂ ਹੈਗਾ ਕੋਈ?
ਕੈਮਰਾ ਮੇਰੇ ਤੋੜ ਗਿਆ ਉਹ।
ਕੈਮਰਾ ਤੋੜ ਗਏ?
ਹਾਂਜੀ।
ਤੇ ਉਹਦੀ ਡਿਵਾਈਸ ਵਗੈਰਾ?
ਹਾਂਜੀ।
ਕੈਮਰੇ ਦੀ ਡਿਵਾਈਸ ਵਗੈਰਾ ਕੋਈ?
ਡਿਵਾਈਸ ਤਾਂ ਕੋਈ ਨਹੀਂ, ਡਿਵਾਈਸ ਵੀ ਤੋੜੇ ਗਏ।
ਆਸ-ਪਾਸ ਗਲੀ ਵਿੱਚ ਨਹੀਂ ਕੈਮਰਾ ਲੱਗਾ ਕੋਈ? ਕੀ ਕੀ ਲੁੱਟ ਕੇ ਲੈ ਗਏ ਆ?
ਮੇਰੇ ਤੋਂ ਆਪਣੇ ਦੋ ਮੋਬਾਈਲ ਲੈ ਗਏ।
ਅੱਛਾ ਜੀ।
ਘਰ ਦੀਆਂ ਚਾਬੀਆਂ ਸੀਗੀਆਂ।
ਅੱਛਾ।
70,000 ਰੁਪਈਆ ਲੈ ਗਏ।
ਅੱਛਾ ਜੀ। ਕਿੰਨੇ ਸਾਲ ਪੁਰਾਣੀ ਦੁਕਾਨ ਆਪਣੀ ਇਹ?
ਹਾਂਜੀ।
ਕਿੰਨੇ ਸਾਲ ਪੁਰਾਣੀ ਦੁਕਾਨ?
2.5 ਸਾਲ।
ਕਿਹੜੀ ਜਗ੍ਹਾ ਦੁਕਾਨ ਹੈ?
ਚਹੇੜੂ।
ਚਹੇੜੂ, ਅੱਛਾ।
ਚਹੇੜੂ ਪਿੰਡ ਦੇ ਵਿੱਚ।
ਤੇ ਪੁਲਿਸ ਨੂੰ ਕੋਈ ਸੂਚਨਾ ਦਿੱਤੀ ਇਸ ਬਾਰੇ ਤੁਸੀਂ?
ਨਹੀਂ, ਹੁਣ ਦਿੰਦੇ ਆ ਜੀ ਸੂਚਨਾ।
ਅੱਛਾ।
ਹੁਣ ਤਾਂ ਹੋਇਆ ਇਹ ਲਵਾ।
ਕਿਸੇ ਨਾਲ ਤੁਹਾਡੀ ਕੋਈ ਦੁਸ਼ਮਣੀ ਵਗੈਰਾ ਤਾਂ ਨਹੀਂ ਹੈਗੀ?
ਨਹੀਂ, ਦੁਸ਼ਮਣੀ ਤਾਂ ਕੋਈ ਨਹੀਂ ਜੀ ਕਿਸੇ ਨਾਲ।
ਕੋਈ ਸ਼ੱਕ ਵਗੈਰਾ ਹੈ ਕਿਸੇ ਤੇ?
ਨਹੀਂ।
ਜਿਹੜੇ ਬੰਦੇ ਆਏ ਸੀ ਇਹਨਾਂ 'ਚ ਕੋਈ ਪਹਿਚਾਣ 'ਚ ਨਹੀਂ ਆਇਆ ਤੁਹਾਡੇ?
ਪਹਿਲਾਂ ਵੀ ਮੇਰੇ ਇੱਕ ਮੁੰਡਾ ਮੇਰੇ ਪੈਸੇ ਲੁੱਟ ਕੇ ਲੈ ਗਿਆ ਸੀ।
ਕਦੋਂ ਦੀ ਗੱਲ?
ਹੋ ਗਏ, ਹਾਂ, 2-2.5 ਮਹੀਨੇ ਹੋ ਗਏ। ਜਿੱਪੀ ਸੀ ਮੁੰਡਾ।
ਅੱਛਾ।
ਉਹ ਲੁੱਟ ਕੇ ਲੈ ਗਿਆ।
ਅੱਛਾ, ਕਿੱਥੋਂ ਦਾ ਉਹ?
ਇਹ ਪਿੰਡ ਚਹੇੜੂ ਦਾ ਹੀ ਹੈ।
ਅੱਛਾ, ਤੇ ਤੁਸੀਂ ਫਿਰ ਉਸ ਦੀ ਕੋਈ ਸੂਚਨਾ ਪੁਲਿਸ ਨੂੰ ਦਿੱਤੀ ਨਹੀਂ ਸੀ ਉਦੋਂ?
ਉਹ ਦਿੱਤੀ ਸੀ, ਪੁਲਿਸ ਨੇ ਕੁਛ ਨਹੀਂ ਕੀਤਾ।
ਅੱਛਾ, ਲਿਖਤੀ ਦਰਖਾਸਤ ਦਿੱਤੀ ਸੀ ਤੁਸੀਂ?
ਹਾਂ।
ਦਰਖਾਸਤ ਲਿਖ ਕੇ ਦਿੱਤੀ ਸੀ?
ਹਾਂਜੀ।
ਅੱਛਾ, ਤੇ ਹੁਣ ਤੁਹਾਨੂੰ ਕਿਸ ਤੇ ਸ਼ੱਕ ਹੈਗਾ?
ਹੁਣ ਤਾਂ ਹੁਣ ਕੀ ਪਤਾ ਜੀ ਕਿੰਨੇ ਬੰਦੇ ਭੇਜੇ ਆ।
ਅੱਛਾ, ਜਿਹੜੇ ਬੰਦੇ ਆਏ ਸੀ ਉਹਨਾਂ 'ਚ ਕੋਈ ਜਿਹੜੇ ਮੂੰਹ ਬੰਨੇ ਸੀ, ਮੋਨੇ ਸੀ ਜਾਂ ਸਿਰ ਤੇ ਕੋਈ ਬੰਨੇ ਹੋਏ ਸੀ ਪਰਨਾ ਵਗੈਰਾ?
ਸਰਦਾਰ ਹੀ ਸੀਗੇ ਜੀ।
ਸਾਰੇ?
ਹਾਂਜੀ।
ਅੱਛਾ, ਤੇ ਹੋਰ ਵੀ ਇੱਥੇ ਕੋਈ ਲੁੱਟਾਂ ਖੋਹਾਂ ਹੁੰਦੀਆਂ ਇਸ ਇਲਾਕੇ ਵਿੱਚ ਇੱਦਾਂ ਦੀ ਕੋਈ ਪਹਿਲਾਂ?
ਬਹੁਤ ਹੋਣੀ ਜੀ ਪਹਿਲਾਂ।
ਅੱਛਾ, ਤੁਹਾਡੀ ਦੁਕਾਨ ਕਿੰਨੇ ਸਾਲ ਪੁਰਾਣੀ ਹੈਗੀ ਹੈ?
2.5 ਸਾਲ।
ਪਿੰਡ ਤੁਹਾਡਾ ਕਿਹੜਾ ਹੈ, ਇਹੀ ਹੈ?
ਚਹੇੜੂ।
ਇੱਥੇ ਹੀ ਰਹਿੰਦੇ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ।
ਕੀ ਮੰਗ ਕਰਦੇ, ਕੀ ਚਾਹੁੰਦੇ ਆ?
ਪ੍ਰਸ਼ਾਸਨ ਤੋਂ ਕਹਿੰਦੇ ਸੇਫਟੀ ਕਰੋ ਸਾਡੀ ਕੁਛ।
ਜੀ, ਤੇ ਤੁਸੀਂ ਪਿਛਲੀ ਵਾਰ ਜੋ ਦਰਖਾਸਤ ਦਿੱਤੀ, ਪੁਲਿਸ ਆਈ ਨਹੀਂ ਸੀ?
ਨਹੀਂ, ਨਹੀਂ।
ਤੇ ਫਿਰ ਤੁਸੀਂ ਕੋਈ ਉਹਦੀ ਪੈਰਵਾਈ ਨਹੀਂ ਕੀਤੀ, ਉੱਪਰ ਪਹੁੰਚੇ ਨਹੀਂ? ਉਹ ਕਹਿੰਦਾ ਦੂਸਰੀ ਵਾਰ ਤੁਹਾਨੂੰ ਫਿਰ ਭਾਣਾ ਵਾਪਰ ਗਿਆ।
ਪੈਰਵਾਈ ਕੀਤੀ ਸੀ, ਪਰ ਆਈ ਨਹੀਂ। ਆਏ ਨਹੀਂ ਬੰਦੇ।
ਅੱਛਾ।
ਹਾਂ।
ਤੇ ਕੀ ਮੰਗ ਕਰਦੇ ਉੱਚ ਅਧਿਕਾਰੀਆਂ ਤੋਂ, ਪ੍ਰਸ਼ਾਸਨ ਤੋਂ?
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਇੱਥੇ ਕਿੱਦਾਂ ਬੰਦਾ ਕੰਮ ਕਰੂਗਾ?
ਇਕੱਲੀ ਤੁਹਾਡੀ ਦੁਕਾਨ ਤੇ ਇੱਦਾਂ ਦੀ ਲੁੱਟ ਖੋਹ ਹੁੰਦੀ ਹੈ ਜਾਂ ਪਹਿਲਾਂ ਹੋਰ ਵੀ ਕਿਤੇ ਹੋਈ ਇੱਥੇ?
ਤੇ ਹੋਰ ਤਾਂ ਮਾੜੀਆਂ ਮੋਟੀਆਂ ਨਾ, ਦੁਕਾਨ ਮੇਰੀ ਤੇ ਹੋਈ ਦੋ ਵਾਰੀ।
ਤੋ ਇਲਾਕੇ ਦੇ ਵਿੱਚ ਨਸ਼ੇੜੀ ਨਸ਼ੂੜੀ ਕਿੰਨੇ ਕੁ ਹੈਗੇ ਇੱਥੇ, ਕੁਛ ਜਾਣਕਾਰੀ ਦੇ ਸਕਦੇ?
ਬਹੁਤ ਆ।
ਅੱਛਾ, ਚਿੱਟਾ ਚੁੱਟਾ ਪੀਂਦੇ ਆ?
ਹਾਂਜੀ, ਹਾਂਜੀ।
ਠੀਕ ਹੈ ਜੀ।
ਸਰਪੰਚ ਸਾਹਿਬ, ਮੌਕੇ ਤੇ ਪੁੱਜੇ, ਕੀ ਮਾਮਲਾ ਸਾਰਾ?
ਮੈਨੂੰ ਇੱਥੋਂ ਇਨਫੋਰਮੇਸ਼ਨ ਗਈ ਸੀ ਪਿੰਡੋਂ ਕਿ ਇੱਥੇ ਲੁੱਟ ਖੋਹ ਹੋਈ ਆ ਧਰਮਪਾਲ ਆ।
ਜੀ।
ਇਹ ਦੂਜੀ ਵਾਰ ਹੋ ਗਈ 1.5-2 ਮਹੀਨੇ ਵਿੱਚ।
ਅੱਛਾ।
ਤੇ ਜਿਹੜੇ ਕਰਨ ਵਾਲੇ ਆ ਉਹ ਉਲਟ ਸਾਨੂੰ ਸੱਤਾਂ ਬੰਦਿਆਂ ਨੂੰ ਪਿੰਡ ਦਿਆਂ ਨੂੰ ਸਾਡੇ ਖਿਲਾਫ ਰਿਪੋਰਟ ਕਰਕੇ ਬੈਠੇ।
ਅੱਛਾ ਜੀ।
ਮੇਰੇ ਕੋਲ ਪੇਪਰ ਹੈ, ਮੈਂ SHO ਸਾਹਿਬ ਦੀ ਵੇਟ ਕਰ ਰਿਹਾ, ਉਹਨੂੰ ਦਿਖਾਉਣਾ।
ਕਿਸ ਚੀਜ਼ ਦੇ ਪੇਪਰ ਹੈ ਜੀ ਇਹ?
ਇਹ ਹਿਊਮਨ ਰਾਈਟਸ ਨੂੰ ਲਿਖੀ ਗਈ ਐਪਲੀਕੇਸ਼ਨ।
ਜੀ।
ਜਿਨ੍ਹਾਂ ਨੂੰ ਲੁੱਟਿਆ ਹੋਇਆ, ਜਿਹਨਾਂ ਨੂੰ ਸੱਟਾਂ ਮਾਰੀਆਂ, ਉਹਨਾਂ ਦੇ ਉਲਟ ਲਿਖੀ ਗਈ ਹੈ ਕਿ ਉਹਨਾਂ ਦੇ ਨਾਲ ਉਲਟ ਹੋਇਆ ਹੈ। ਇਹ ਲੰਮੀ ਕਹਾਣੀ ਹੈ, ਬਸ SHO ਸਾਹਿਬ ਆ ਰਹੇ ਆ, ਉਹਦੇ ਤੋਂ ਕਰਦਾ ਗੱਲਬਾਤ।
ਜੀ। ਜੀ।
ਇਹ ਇੱਦਾਂ ਨਹੀਂ ਹੁਣ ਚੱਲਣਾ।
ਸੋ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੇ ਲੁੱਟ ਖੋਹ ਹੋ ਗਈ ਹੈ?
ਮੈਨੂੰ ਫੋਨ ਗਿਆ ਪਿੰਡੋਂ।
ਅੱਛਾ।
ਤੇ ਸਰਪੰਚ ਆ ਮੌਕੇ ਦਾ।
ਅੱਛਾ ਜੀ।
ਮੈਨੂੰ ਪਿੰਡੋਂ ਫੋਨ ਗਿਆ ਫਿਰ ਮੈਂ ਆਇਆ।
ਅੱਛਾ ਜੀ।
ਫਿਰ ਮੈਂ ਜਿਹੜਾ ਇੱਥੇ ਦਾ ਐਡੀਸ਼ਨਲ SHO ਪਹਿਲਾਂ ਇੱਥੇ ਕਮਲਜੀਤ ਨੂੰ ਫੋਨ ਕੀਤਾ, ਉਹ ਕਪੂਰਥਲੇ ਸੀਗਾ।
ਚਾਬੀ ਲੈ
ਅੱਛਾ।
ਫਿਰ ਮੈਂ SHO ਸਾਹਿਬ ਨੂੰ ਫੋਨ ਕੀਤਾ, ਉਹ ਕੋਰਟ 'ਚ ਸੀਗੇ।
ਜੀ। ਜੀ।
ਚਲੋ ਇਹ ਨਹੀਂ ਵੀ ਮੈਨੂੰ ਫੋਨ ਆਈ ਜਾਂਦੇ ਨੇ ਪੁਲਿਸ ਦੇ, ਪਰ ਉਹ ਥੋੜ੍ਹੇ ਬਿਜ਼ੀ ਆ ਰਹੇ ਆ। ਤੇ ਸਾਰੀ ਗੱਲ ਨੂੰ ਦੱਸ ਦਿਓ ਉਹਨਾਂ ਨੂੰ, ਸਾਨੂੰ ਪਤਾ ਹੈ ਕਿਹਨੇ ਕੀ ਕੀਤਾ, ਸਾਨੂੰ ਸਾਰਾ ਪਤਾ ਹੈ।
ਸਰਪੰਚ ਸਾਹਿਬ, ਦੁਕਾਨ ਦੇ ਜਿਹੜੇ ਮਾਲਕ ਹੈਗੇ, ਇਹਨਾਂ ਨਾਲ ਗੱਲਬਾਤ ਕੀਤੀ ਸੀ, ਕਹਿੰਦੇ ਸਾਡੀ ਦੁਕਾਨ ਤੇ ਪਹਿਲਾਂ ਵੀ ਲੁੱਟ ਖੋਹ ਹੋਈ ਯਾਰ, ਉਹ ਪੁਲਿਸ ਨੇ ਵੀ ਪਹਿਲਾਂ ਵੀ ਅਸੀਂ ਲਿਖਤ ਦਰਖਾਸਤ ਦਿੱਤੀ ਸੀ, ਪਰ ਉਹ ਸਾਡੀ ਕੋਈ ਜਿਹੜੀ ਪੈਰਵਾਈ ਨਹੀਂ ਹੋਈ।
ਮੇਰੇ
ਹੁਣ ਤੁਹਾਡੇ ਵੱਲੋਂ ਫਿਰ ਪੁਲਿਸ ਨੂੰ ਫੋਨ ਕੀਤਾ ਗਿਆ, ਹਜੇ ਤੱਕ ਮੈਨੂੰ ਲਗਭਗ ਮੀਡੀਆ ਨੂੰ ਇੱਥੇ ਖੜ੍ਹੇ ਨੂੰ ਡੇਢ ਘੰਟਾ ਹੋ ਗਿਆ, ਹਜੇ ਤੱਕ ਕੋਈ ਪੁਲਿਸ ਦਾ ਕੋਈ ਵੀ ਕਰਮਚਾਰੀ ਨਹੀਂ।
ਅੱਧਾ ਪੌਣਾ ਘੰਟਾ ਮੈਨੂੰ ਵੀ ਹੋ ਗਿਆ।
ਜੀ।
ਆਪਾਂ ਨੂੰ ਉਡੀਕ ਹੀ ਸਕਦੇ ਪੁਲਿਸ ਨੂੰ, ਕੀ ਕਰ ਸਕਦੇ ਹਾਂ।
ਸੋ ਕੀ ਲੱਗਦਾ ਕਿ ਅਜਿਹੀ ਅਣਗਹਿਲੀਆਂ ਕਰਕੇ ਇਸ ਤਰ੍ਹਾਂ ਦੀ ਜਿਹੜੀ ਵਾਰਦਾਤਾਂ ਇਲਾਕੇ ਵਿੱਚ ਵੱਧ ਸਕਦੀਆਂ ਹਨ?
ਉਹ ਤਾਂ ਪਿਛਲੇ ਜਿਹੜੇ ਹੋਈਆਂ ਤਾਂ ਹੈਗੀਆਂ ਪੰਜ ਛੇ ਇੱਕ ਦਿਨ ਦੀਆਂ, ਉਹਨਾਂ 'ਚ ਅਰੈਸਟ ਕੋਈ ਪਈ ਨਹੀਂ।
ਜੀ।
ਉਹਨਾਂ ਦੇ ਪਹਿਲਾਂ ਅਰੈਸਟ ਪਈ ਨਹੀਂ, ਉਲਟ ਸਾਡੇ ਤੇ ਪਰਚਾ ਉਹ ਦੂਏ ਤੇ ਕੰਪਲੇਨ ਕਰਤੀ।
ਸਾਡੇ ਵੱਲੋਂ ਹੁਣੀ ਝੇੜੀ ਚੌਂਕੀ ਨੂੰ ਫੋਨ ਕੀਤਾ ਗਿਆ ਸੀ, ਉਹ ਕਹਿੰਦੇ ਏਰੀਆ ਸਦਰ ਵਿੱਚ ਪੈਂਦਾ ਹੈ।
ਉਹ ਚਲੋ ਉਹਨਾਂ ਦਾ ਆਪਣਾ ਕੋਈ ਹੋਊਗਾ ਸਿਸਟਮ।
ਕੋਈ ਜਾਣਕਾਰੀ ਦਿਓਗੇ ਕਿੰਨਾ ਕੁ ਨੁਕਸਾਨ ਹੋਇਆ, ਕੀ ਕੀ ਲੈ ਗਏ?
ਇਹ ਇਹਨਾਂ ਦਾ ਹੋਇਆ ਨੁਕਸਾਨ ਹੀ ਦੱਸਣਗੇ, ਪੁੱਛੋ।
ਜੀ।
65,000 ਰੁਪਈਆ ਕੇ ਚਲ ਗਿਆ, ਦੋ ਮੋਬਾਈਲ ਚਲ ਗਏ, ਬਾਕੀ ਕੈਮਰੇ ਦਾ ਬਾਕਸਾਂ 'ਚ ਲੈ ਗਿਆ।
ਜੀ। ਸੋ ਸਰਪੰਚ ਸਾਹਿਬ, ਆਸ-ਪਾਸ ਕੈਮਰੇ ਬਾਰੇ ਕੋਈ ਖੁਲਾਸਾ ਨਹੀਂ ਹੋ ਸਕਦਾ ਕੋਈ?
ਹੈਗੇ ਆ
ਕੰਪਿਊਟਰ ਸਾਰੇ ਤੋੜ ਗਏ ਆ।
ਜੀ।
ਤੋੜ ਹੈਗੇ ਕੈਮਰੇ ਲੱਗੇ, ਪਤਾ
ਮੇਰੇ ਬਟੂਆ ਵੀ ਕੱਢ ਲਏ ਵਿੱਚ,
ਸੋ ਕੀ
ਹੀ ਆ ਸਾਨੂੰ, ਪਤਾ ਹੀ ਕੈਮਰੇ ਨਾ ਵੀ ਹੋਣ, ਸਾਨੂੰ ਸਾਰਾ ਪਤਾ, ਸਾਰਾ ਪਿੰਡ ਗਵਾਹੀ ਦਊਗਾ।
ATM
ਜੀ।
ਵਿੱਚ ATM ਵੀ
ਐਤਕੀ ਸਾਰਾ ਪਿੰਡ ਬੋਲੂਗਾ,
ਕੈਮਰੇ ਨੂੰ ਤਾਂ ਨਹੀਂ ਕੋਈ ਜ਼ਿਆਦਾ।
ਸੋ ਵਾਰਦਾਤ ਨੂੰ ਦੂਜੀ ਵਾਰ ਅੰਜਾਮ ਵਾਰਦਾਤ ਦੂਜੀ ਵਾਰ ਅੰਜਾਮ ਦਿੱਤਾ ਗਿਆ, ਕੀ ਲੱਗਦਾ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਢਿੱਲੀ ਕਾਰਗੁਜ਼ਾਰੀ ਹੈ?
ਐਤਕੀ ਸਾਰਾ ਪਿੰਡ ਦਊਗਾ। ਦੂਜੀ ਵਾਰ ਨਹੀਂ ਇਹ, ਦੂਜੀ ਵਾਰ ਨਹੀਂ, ਦੂਜੀ ਵਾਰ ਤਾਂ ਇਸ ਬੰਦੇ ਨਾਲ ਦੂਜੀ ਤੀਜੀ ਵਾਰ ਹੋਇਆ।
ਸਰ, ਇਹਦੀ ਗੱਲ ਕਰ ਰਹੇ ਆਪਾਂ।
ਇੱਥੇ ਅੱਧੇ ਪਿੰਡ ਨਾਲ ਰੋਜ਼ ਹੁੰਦੀ ਵਾਰ।
ਜੀ, ਤੁਹਾਡੇ ਕਹਿਣ ਤੋਂ ਭਾਵ ਕਿ ਇਲਾਕੇ ਵਿੱਚ ਕੋਈ ਨਸ਼ੇੜੀ ਵਗੈਰਾ ਜੀ ਕੌਣ ਹੈਗਾ?
ਇਹ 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 ਅੱਜ ਰਾਤ ਨੂੰ ਮੇਰੇ ਨਾਲ ਵੀ ਹੋ ਸਕਦੀ ਆ, ਉਹਨੂੰ ਪਤਾ ਲੱਗ ਗਿਆ ਮੈਂ ਇੱਥੇ ਇਕੱਲਾ ਰਹਿੰਦਾ, ਹੁਣ ਹੋ ਸਕਦੀ, ਪਰ ਅਸੀਂ ਤਾਂ ਪੂਰੇ ਫਿਰ ਤਿਆਰੀ 'ਚ ਬੈਠੇ ਹਾਂ, ਕੋਈ ਗੱਲ ਨਹੀਂ ਆ
ਸਰ, ਇਹ ਕੌਣ ਬੰਦੇ ਹੋ ਸਕਦੇ ਆ ਜੀ? ਕੋਈ ਨਸ਼ੇ ਨੁਸ਼ੇ ਵਾਲੇ ਆ?
ਨਸ਼ੇ ਵਾਲੇ ਹੀ ਆ, ਨਸ਼ੇ ਵਾਲੇ ਇਸ ਪਿੰਡ ਦੇ ਹੀ ਆ, ਇਸ ਪਿੰਡ ਦੇ ਨਾਲ ਦੇ ਪਿੰਡ ਦੇ।
ਜੀ। ਸੋ ਇਹ ਇਹਨਾਂ ਬੰਦਿਆਂ ਦੇ ਖਿਲਾਫ ਕੋਈ ਪਹਿਲਾਂ ਦਰਖਾਸਤਾਂ ਵਗੈਰਾ ਨਹੀਂ ਗਈਆਂ ਲੋਕਾਂ ਵੱਲੋਂ?
ਇੱਕ ਤਰ੍ਹਾਂ ਕਾ ਥੋੜ੍ਹਾ ਕਹਿੰਦੇ ਆ, ਜੇਲ੍ਹਾਂ ਕੱਟ ਚੁੱਕੇ, ਕੇਸ ਚੱਲਦੇ,
ਕਾਰਵਾਈ ਨਾ ਹੋਣ ਦੇ ਕਾਰਨ ਜਿਹੜੇ ਕੀ ਹੈਗੇ?
ਕਾਰਵਾਈ ਕੋਈ ਨਹੀਂ ਹੋਈ। ਹੁਣ SHO ਸਾਹਿਬ ਨਵੇਂ ਆਏ ਆ, ਮੈਂ ਉਹਨਾਂ ਨਾਲ ਗੱਲ ਕਰਕੇ ਦੇਖਦਾ ਕਿੱਦਾਂ ਕੀ ਚੱਲਦਾ।
ਜੀ। ਤੁਸੀਂ ਕੋਈ ਪ੍ਰਸ਼ਾਸਨ ਨੂੰ ਅਪੀਲ ਜਾਂ ਕੋਈ ਮੰਗ ਕਰਦੇ ਆ ਇਸ ਬਾਬਤ?
ਤਾਂ ਕਰਨੀ ਹੀ ਆ ਉਹ ਤਾਂ ਕਰਨੀ। ਜੇ ਸ਼ਰੇਆਮ ਦਿਨ ਦਿਹਾੜੇ ਦਾ ਲੁੱਟਾਂ ਖੋਹਣ ਲੱਗ ਪਈਆਂ ਤੇ ਸਾਡੇ ਫਿੱਟੇ ਨੂੰ, ਸਾਡੀ ਸਰਕਾਰ ਦੀ ਫਿੱਟੇ ਨੂੰ, ਸਾਡੇ ਅਸੀਂ ਆਪ ਸਰਕਾਰ ਦੀ ਆਮ ਆਦਮੀ ਪਾਰਟੀ ਵਿੱਚ ਤੁਰੇ ਫਿਰਦੇ ਲੀਡਰ ਬਣ ਕੇ, ਤੇ ਦੁਪਹਿਰ ਨੂੰ ਪਿੰਡ ਦੇ ਗੱਭੇ ਵਾਰਦਾਤ ਹੁੰਦੀ ਆ, ਕੁਛ ਵੀ ਕੋਈ ਐਕਸ਼ਨ ਨਹੀਂ ਹੁੰਦਾ, ਫਿਰ ਸਾਡਾ ਸਰਕਾਰ ਤੇ ਕੀ ਭਰੋਸਾ?
ਕੀ ਕਹਿਣਾ ਚਾਹੁੰਦੇ? ਜੀ। ਜੀ ਜੀ।
ਗੱਲਬਾਤ ਕਰਨ ਲਈ ਧੰਨਵਾਦ। ਕੀ ਮਾਮਲਾ ਸਾਰਾ ਤੁਸੀਂ ਕੁਝ ਦੇਖਿਆ ਹੈਗਾ ਇੱਥੇ?
ਅਸੀਂ ਜਦੋਂ ਉੱਧਰੋਂ ਆਉਂਦੇ ਸੀਗੇ ਤਾਂ ਮੇਰੇ ਮੋਟਰਸਾਈਕਲ ਦੇ ਵਿੱਚ ਦੋ ਤਿੰਨ ਜਣੇ ਲੱਗੇ।
ਅੱਛਾ।
ਮੈਂ ਉਦੋਂ ਗਾਲਾਂ ਕੱਢੀਆਂ ਵੀ ਤੁਸੀਂ ਹੈ ਕੌਣ ਆ।
ਕਿੰਨੇ ਜਾਣੇ ਸੀ ਉਹ ਪਤਾ?
ਉਹ ਘੱਟੋ ਘੱਟ 6 ਜਣੇ ਸੀਗੇ।
ਕੋਈ ਲੜਕੀ ਵੀ ਦੱਸੀ ਜਾ ਰਹੀ ਨਾਲ?
ਇੱਕ ਲੜਕੀ ਨਾਲ ਸੀਗੀ।
ਕਾਹਤੇ ਸੀਗੇ, ਕਿਸ ਚੀਜ਼ ਤੇ ਸੀਗੇ?
ਮੋਟਰਸਾਈਕਲ ਤੇ।
ਕਿੰਨੇ ਮੋਟਰਸਾਈਕਲ ਸੀਗੇ?
ਮੋਟਰਸਾਈਕਲ ਤਿੰਨ ਜਣੇ, ਤਿੰਨ ਸੀਗੇ, ਇੱਕ ਸਕੂਟਰੀ ਸੀ, ਦੋ ਮੋਟਰਸਾਈਕਲ ਸੀ।
ਮੂੰਹ ਬੰਨੇ ਸੀ ਜਾਂ ਇਹਨਾਂ ਨੇ ਕੋਈ?
ਮੂੰਹ ਸਾਰਿਆਂ ਨੇ ਬੰਨੇ ਹੋਏ ਸੀ ਤਾਂ ਨੰਬਰ ਪਲੇਟ ਹੈ ਨਹੀਂ ਸੀ, ਵਾਈਟ ਸੀ ਬਸ।
ਸਾਰੇ ਮੋਟਰਸਾਈਕਲ ਨੰਬਰ ਬੈਠੇ ਨਹੀਂ ਸੀ?
ਹਾਂਜੀ।
ਅੱਛਾ, ਜਦੋਂ ਤੁਹਾਡੇ ਵਿੱਚ ਵੱਜਿਆ ਤੁਸੀਂ, ਤੁਹਾਡੀ ਕੋਈ ਝੜਪ ਵੀ ਹੋਈ ਉਹਨਾਂ ਨਾਲ?
ਝੜਪ ਹੋਈ, ਗਾਲਾਂ ਗੁਣਾ ਕੱਢੀਆਂ ਜਦੋਂ ਮੈਂ।
ਉਹ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇ ਚੁੱਕੇ ਸੀ ਜਾਂ ਪਹਿਲਾਂ ਵੱਜੇ ਸੀ?
ਦੇ ਚੁੱਕੇ ਸੀਗੇ ਉਹ।
ਕਿੱਧਰ ਨੂੰ ਗਏ ਸੀ ਉਹ?
ਓਪਨੀਆਂ ਵਾ ਇਹ ਰਸ ਸਿੱਧੇ ਰਸ।
ਲੋਕਾਂ ਨੇ ਕਾਬੂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ?
ਨਹੀਂ, ਉਦੋਂ ਨਿਕਲੇ ਨਹੀਂ ਲੋਕ ਕੋਈ ਵੀ ਨਹੀਂ, ਮੰਨ ਲਓ ਰੌਲੀ ਪਾਉਣ ਤੇ ਫਿਰ ਇੱਕ ਦੋ ਜਣੇ ਨਿਕਲੇ ਸੀ।
ਤੁਹਾਡੀ ਪਛਾਣ 'ਚ ਨਹੀਂ ਹੈ ਕੌਣ ਹੋ ਸਕਦੇ ਹੈਗੇ?
ਪਛਾਣ ਨਹੀਂ, ਜਦੋਂ ਮੂੰਹ ਹੀ ਬੰਨੇ ਸੀ ਉਦੋਂ ਕਿਤੇ ਪਛਾਣ ਹੋ ਗਈ।
ਕਿੰਨਾ ਕੁ ਨੁਕਸਾਨ ਹੋਇਆ ਬਾਈ, ਪਤਾ ਕੁਛ?
ਤੇ 60-65 ਦੱਸਦੇ ਆ ਇਹ।
ਅੱਛਾ।
ਤੇ ਮੋਬਾਈਲ ਲੈ ਕੇ ਦੋ।
ਜੀ।
ਬਸ ਇਹ ਬਸ।
ਮੂੰਹ ਤੇ ਜਿਹੜੇ ਕਾਲੇ ਕੱਪੜੇ ਬੰਨੇ ਹੋਏ ਸੀ ਜਾਂ ਕੁਛ ਹੋਰ ਰੁਮਾਲ ਵਗੈਰਾ ਬੰਨੇ ਹੋਏ ਸੀ?
ਚਿੱਟੇ ਸੀਗੇ।
ਕੋਈ ਹਥਿਆਰ ਵਗੈਰਾ ਵੀ ਸੀ ਉਹਨਾਂ ਤੋਂ?
ਹਥਿਆਰ ਸੀਗਾ, ਕਿਰਪਾਨ ਸੀਗੀ।
ਅੱਛਾ।